प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਬਾਬਾ ਖੇਤਰਪਾਲ ਮੰਦਿਰ ਵਿਖੇ ਮਾਤਾ ਦੁਰਗਾ ਅਤੇ ਬਾਂਕੇ ਬਿਹਾਰੀ ਜੀ ਦੀ ਹੋ ਰਹੀ ਮੂਰਤੀ ਸਥਾਪਨਾ ਸੰਬੰਧੀ ਸ਼ੋਭਾ ਯਾਤਰਾ ਆਯੋਜਿਤ। ਜੈ ਬਾਬਾ ਖੇਤਰਪਾਲ ਮੰਦਿਰ ਅਤੇ ਧਰਮਸ਼ਾਲਾ ਵੈਲਫੇਅਰ ਸੁਸਾਇਟੀ ਗਿੱਦੜਬਾਹਾ ਵਿਖੇ ਪੰਜ ਸਤੰਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਸ੍ਰੀ ਦੁਰਗਾ ਮਾਤਾ ਜੀ ਅਤੇ ਸ੍ਰੀ ਬਾਂਕੇ ਬਿਹਾਰੀ ਜੀ ਦੀ ਹੋ ਰਹੀ ਮੂਰਤੀ ਸਥਾਪਨਾ ਨੂੰ ਸਮਰਪਿਤ ਅੱਜ ਦੀ ਪੂਜਾ ਐਡਵੋਕੇਟ ਗੌਰਵ ਜੈਨ ਚੀਨੂ ਨੇ ਆਪਣੀ ਪਤਨੀ ਸਮੇਤ ਸ਼ਰਧਾ ਭਾਵ ਨਾਲ ਕਰਵਾਈ, ਜਿਨ੍ਹਾਂ ਨੂੰ ਪ੍ਰਬੰਧਕੀ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਉਪਰੰਤ ਅੱਜ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਮੰਦਿਰ ਦੀ ਪ੍ਰਬੰਧਕੀ ਕਮੇਟੀ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ, ਜਿਸ ਨੂੰ ਸਾਬਕਾ ਸੀਨੀਅਰ ਵਾਈਸ ਪ੍ਰਧਾਨ ਨਗਰ ਕੌਂਸਲ ਤੇ ਟ੍ਰੇਡ ਵਿੰਗ ਗਿੱਦੜਬਾਹਾ ਦੇ ਕੋਆਰਡੀਨੇਟਰ ਅਸ਼ੋਕ ਬੁੱਟਰ ਨੇ ਝੰਡੀ ਦੇ ਕੇ ਰਵਾਨਾ ਕੀਤਾ, ਜੋ ਸ਼ਹਿਰ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਹੁੰਦੇ ਹੋਏ ਵਾਪਸ ਮੰਦਿਰ ਵਿਖੇ ਪੁੱਜ ਕੇ ਸੰਪੰਨ ਹੋਈ। ਸ਼ੋਭਾ ਯਾਤਰਾ ਦੌਰਾਨ ਜਿੱਥੇ ਫੁੱਲਾਂ ਨਾਲ ਸੁਸ਼ੋਭਿਤ ਪਾਲਕੀ ਵਿੱਚ ਬਿਰਾਜਮਾਨ ਸ੍ਰੀ ਦੁਰਗਾ ਮਾਤਾ ਜੀ ਅਤੇ ਸ੍ਰੀ ਬਾਂਕੇ ਬਿਹਾਰੀ ਜੀ ਦੀ ਮੂਰਤੀਆਂ ਖਿੱਚ ਦਾ ਕੇਂਦਰ ਬਣੀਆਂ, ਉੱਥੇ ਹੀ ਮਹਿਲਾਵਾਂ ਦੀ ਕਲਸ਼ ਯਾਤਰਾ ਨੇ ਸ਼ੋਭਾ ਯਾਤਰਾ ਨੂੰ ਚਾਰ ਚੰਨ ਲਾਏ, ਜਦੋਂ ਕਿ ਸ਼ਰਧਾਲੂਆਂ ਨੇ ਡੀਜੇ ਅਤੇ ਢੋਲ ਨਗਾੜਿਆਂ ਦੀ ਥਾਪ ਤੇ ਨੱਚ-ਨੱਚ ਧਮਾਲ ਪਾਈ। ਸ਼ੋਭਾ ਯਾਤਰਾ ਦੇ ਸਨਮਾਨ ਲਈ ਐਨਜੀਓ ਅਤੇ ਸ਼ਹਿਰ ਵਾਸੀਆਂ ਵੱਲੋਂ ਜਿੱਥੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਸਵਾਗਤੀ ਗੇਟ ਲਾਏ, ਉੱਥੇ ਹੀ ਸ਼ੋਭਾ ਯਾਤਰਾ ਨਾਲ ਚੱਲ ਰਹੇ ਸ਼ਰਧਾਲੂਆਂ ਦੀ ਸੁਵਿਧਾ ਲਈ ਠੰਡਾ ਮਿੱਠਾ ਜਲ ਅਤੇ ਖਾਣ ਪੀਣ ਦੀਆਂ ਵੱਖ-ਵੱਖ ਸਟਾਲਾਂ ਲਾਈਆਂ ਗਈਆਂ, ਜਦੋਂ ਕਿ ਸ਼ਰਧਾਲੂਆਂ ਨੇ ਸ੍ਰੀ ਦੁਰਗਾ ਮਾਤਾ ਜੀ ਅਤੇ ਸ੍ਰੀ ਬਾਂਕੇ ਬਿਹਾਰੀ ਜੀ ਦੇ ਰੱਜ ਰੱਜ ਦਰਸ਼ਨ ਕਰਕੇ ਅਸ਼ੀਰਵਾਦ ਲਿਆ। ਇਸ ਮੌਕੇ ਕੋਆਰਡੀਨੇਟਰ ਅਸ਼ੋਕ ਬੁੱਟਰ ਨੇ ਬਾਬਾ ਖੇਤਰਪਾਲ ਮੰਦਿਰ ਕਮੇਟੀ ਦੀ ਸ਼ਲਾਘਾ ਕਰਦੇ ਕਿਹਾ ਕਿ ਕਮੇਟੀ ਦੇ ਸਮੂਹ ਮੈਂਬਰਾਂ ਨੇ ਤਨਦੇਹੀ ਅਤੇ ਮਿਹਨਤ ਨਾਲ ਬਾਬਾ ਖੇਤਰਪਾਲ ਮੰਦਿਰ ਦਾ ਝੰਡਾ ਕਾਫੀ ਉਚਾਈ ਤੱਕ ਬੁਲੰਦ ਕੀਤਾ ਹੈ, ਜਿਸ ਲਈ ਉਹਨਾਂ ਸਮੂਹ ਮੈਂਬਰਾਂ ਨੂੰ ਵਧਾਈ ਦਿੱਤੀ। ਮੰਦਿਰ ਕਮੇਟੀ ਦੇ ਸਕੱਤਰ ਪੁਨੀਤ ਕਟਾਰੀਆ ਨੇ ਦੱਸਿਆ ਕਿ ਅੱਜ ਸ਼ਾਮ ਨੂੰ ਚਾਰ ਵਜੇ ਤੋਂ ਛੇ ਵਜੇ ਤੱਕ ਕਥਾਵਾਚਕ ਆਚਾਰਿਆ ਸੁਮੀਤ ਵਾਰਿਸ ਵੱਲੋਂ ਮੰਦਿਰ ਵਿਖੇ ਆਯੋਜਿਤ ਸੱਤ ਰੋਜ਼ਾ ਸ਼੍ਰੀਮਦ ਭਗਵਤ ਮਹਾਪੁਰਾਣ ਦੀ ਕਥਾ ਦੇ ਅੱਜ ਸੱਤਵੇਂ ਅਤੇ ਅੰਤਿਮ ਦਿਨ ਸ਼੍ਰੀਮਦ ਭਗਵਤ ਦੇ ਅੰਤਿਮ ਪ੍ਰਸੰਗ ਦੀ ਅੰਮ੍ਰਿਤ ਵਰਖਾ ਕੀਤੀ ਜਾਵੇਗੀ, ਜਿਸ ਮੌਕੇ ਵਿਧਾਇਕ ਡਿੰਪੀ ਢਿੱਲੋਂ ਵੱਲੋਂ ਸ਼੍ਰੀਮਦ ਭਗਵਤ ਮਹਾਪੁਰਾਣ ਦੇ ਪਾਠ ਦਾ ਭੋਗ ਪਾ ਕੇ ਸੱਤ ਰੋਜ਼ਾ ਕਥਾ ਨੂੰ ਸੰਪੰਨ ਕੀਤਾ ਜਾਵੇਗਾ, ਜਦੋਂ ਕਿ ਉਹਨਾਂ ਮੂਰਤੀ ਸਥਾਪਨਾ ਸੰਬੰਧੀ ਹੋਰ ਵਿਸ਼ੇਸ਼ ਜਾਣਕਾਰੀ ਦਿੱਤੀ। ਬੁੱਟਰ ਸਾਹਿਬ, ਬਾਬਾ ਖੇਤਰਪਾਲ ਮੰਦਿਰ ਵਿਖੇ ਹੋ ਰਹੀ ਮੂਰਤੀ ਸਥਾਪਨਾ ਸੰਬੰਧੀ ਅੱਜ ਮੰਦਿਰ ਕਮੇਟੀ ਵੱਲੋਂ ਆਯੋਜਿਤ ਸ਼ੋਭਾ ਯਾਤਰਾ ਨੂੰ ਤੁਸੀਂ ਝੰਡੀ ਦੇ ਕੇ ਰਵਾਨਾ ਕੀਤਾ ਹੈ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਮੈਂ ਅੱਜ ਬਾਬਾ ਖੇਤਰਪਾਲ ਦੇ ਮੰਦਿਰ ਦੇ ਵਿੱਚ ਖੜਾ ਹਾਂ ਕਿ ਮੈਂ ਬਾਬਾ ਖੇਤਰਪਾਲ ਮੰਦਿਰ ਐਂਡ ਧਰਮਸ਼ਾਲਾ ਦੇ ਸਾਰੇ ਹੀ ਜਿੰਨੇ ਵੀ ਇੱਥੇ ਵਰਕਰ, ਮੈਂਬਰ, ਪ੍ਰਧਾਨ, ਸੈਕਟਰੀ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਬਹੁਤ ਹੀ ਜਲਦੀ ਇਸ ਮੰਦਿਰ ਨੂੰ ਉਚਾਈਆਂ ਵੱਲ ਲੈ ਕੇ ਗਏ ਹੈ। ਕੱਲ ਨੂੰ ਦੁਰਗਾ ਮਾਤਾ ਦੀ ਫੋਟੋ ਦੀ ਸਥਾਪਨਾ ਤੇ ਮਾਤਾ ਦੁਰਗਾ ਮਾਤਾ ਤੇ ਬਾਂਕੇ ਬਿਹਾਰੀ ਜੀ ਦੀ ਜਿਹੜੀ ਮੂਰਤੀ ਸਥਾਪਨਾ ਹੋ ਰਹੀ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਵੀ ਕੱਲ ਆਪਾਂ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਇਸ ਮੰਦਿਰ ਦੇ ਵਿੱਚ ਟਾਈਮ ਦਈਏ ਤਾਂ ਕਿ ਆਪਾਂ ਮੂਰਤੀ ਦੇ ਦਰਸ਼ਨ ਕਰ ਸਕੀਏ। ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਆਪਾਂ ਇਸ ਮੰਦਿਰ ਨੂੰ ਵੱਧ ਚੜ੍ਹ ਕੇ ਦਾਨ ਦਈਏ, ਕਿਉਂਕਿ ਇਹ ਮੰਦਿਰ ਇੱਕ ਬਹੁਤ ਹੀ ਵਧੀਆ ਮੰਦਿਰ ਹੈ। ਆਪਾਂ ਸਾਰੇ ਹੀ ਆਪਣੀ ਬਾਬਾ ਬਾਬਾ ਖੇਤਰਪਾਲ ਦੇ ਜਿਹੜੇ ਦੀ ਆਸਥਾ ਹੈਗੀ ਹੈ, ਇੱਥੇ ਜੋ ਵੀ ਬਾਬਾ ਖੇਤਰਪਾਲ ਦੇ ਮੰਦਿਰ ਦੇ ਵਿੱਚ ਆਪਦੀਆਂ ਮੰਗਾਂ ਮੰਗਦਾ ਹੈ, ਉਹਦੀਆਂ ਮੁਰਾਦਾਂ ਸਭ ਦੀਆਂ ਪੂਰੀਆਂ ਹੁੰਦੀਆਂ। ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਕੱਲ੍ਹ ਆਪਾਂ ਵੱਧ ਚੜ੍ਹ ਕੇ ਇਸ ਮੰਦਿਰ ਦੇ ਵਿੱਚ ਪਹੁੰਚੀਏ ਅਤੇ ਮਾਤਾ ਦਾ, ਬਾਬਾ ਖੇਤਰਪਾਲ ਦਾ ਤੇ ਕ੍ਰਿਸ਼ਨ ਭਗਵਾਨ ਦਾ ਅਸ਼ੀਰਵਾਦ ਪ੍ਰਾਪਤ ਕਰੀਏ।
ਸਾਹਿਬ ਬਾਬਾ ਖੇਤਰਪਾਲ ਮੰਦਿਰ ਵਿੱਚ ਮੂਰਤੀ ਸਥਾਪਨਾ ਹੋਣ ਹੋਣ ਜਾ ਰਹੀ ਹੈ ਮਾਂ ਦੁਰਗਾ ਦੀ ਤੇ ਬਾਬੇ ਬਿਹਾਰੀ ਜੀ ਦੀ, ਉਸ ਦੇ ਸੰਬੰਧ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੈ ਬਾਬਾ ਖੇਤਰਪਾਲ ਜੀ। ਆਪ ਸਭ ਸ਼ਹਿਰ ਨਿਵਾਸੀਆਂ ਨੂੰ ਪਤਾ ਹੀ ਹੈ ਕਿ ਬਾਬਾ ਖੇਤਰਪਾਲ ਮੰਦਿਰ ਵਿੱਚ ਪੰਜ ਸਤੰਬਰ ਨੂੰ ਦੁਰਗਾ ਮਾਤਾ ਦੇ ਬਾਂਕੇ ਬਿਹਾਰੀ ਦੀ ਮੂਰਤੀ ਸਥਾਪਨਾ ਹੋਣੀ ਹੈ। ਉਸ ਦੇ ਸੰਬੰਧ ਵਿੱਚ ਅੱਜ ਤਰੀਕ ਚਾਰ ਨੂੰ ਸ਼ਹਿਰ ਸਾਰੇ ਸ਼ਹਿਰ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਸਹਿਯੋਗ ਮਿਲਿਆ। ਲੰਗਰ ਲਗਾਏ ਗਏ, ਸਟਾਲਾਂ ਲਗਾਈਆਂ ਗਈਆਂ, ਗੇਟ ਲਗਾਏ ਗਏ। ਅੱਜ ਸ਼ਾਮ ਨੂੰ ਚਾਰ ਤੋਂ ਛੇ ਵਜੇ ਤੱਕ ਭਾਗਵਤ ਕਥਾ ਚੱਲਣੀ ਹੈ, ਜਿਸ ਵਿੱਚ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਪਹੁੰਚ ਰਹੇ ਨੇ ਤੇ ਉਹਨਾਂ ਨੂੰ ਸਮਾਪਤੀ ਕੀਤੀ ਜਾਊਗੀ ਭਾਗਵਤ ਕਥਾ ਦੀ ਜੀ। ਉਸ ਤੋਂ ਬਾਅਦ ਕੱਲ ਸਵੇਰੇ ਮੰਦਿਰ ਵਿੱਚ ਮੂਰਤੀ ਸਥਾਪਨਾ ਕੀਤੀ ਜਾਏਗੀ ਬਾਂਕੇ ਬਿਹਾਰੀ ਤੇ ਦੁਰਗਾ ਮਾਤਾ ਜੀ ਦੀ ਕੀਤੀ ਜਾਵੇਗੀ ਜੀ। ਤੇ ਉਸ ਤੋਂ ਬਾਅਦ ਸਵਾ ਬਾਰਾਂ ਵਜੇ ਸਹੀ ਮੰਦਿਰ ਦੇ ਕਪਾਟ ਖੋਲੇ ਜਾਣਗੇ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਕੱਲ ਸਾਰੇ ਸ਼ਹਿਰ ਦੇ ਹੁੰਮ ਹੁਮਾ ਕੇ ਮੰਦਿਰ ਵਿੱਚ ਪਹੁੰਚੋ, ਬਾਬਾ ਜੀ ਦੇ ਦਰਸ਼ਨ ਕਰੋ। ਤੇ ਉਸ ਤੋਂ ਬਾਅਦ ਸ਼ਾਮ ਨੂੰ ਸਹੀ ਅੱਠ ਵਜੇ ਇੱਕ ਭਵਿਆ ਸਤਸੰਗ ਹੋਵੇਗਾ, ਜਿਸ ਵਿੱਚ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਪਹੁੰਚ ਰਹੇ ਨੇ। ਸਾਰੇ ਸ਼ਹਿਰ ਵਾਸੀਆਂ ਨੂੰ ਫਿਰ ਦੁਬਾਰਾ ਤੋਂ ਅਪੀਲ ਹੈ ਕਿ ਕੱਲ ਜ਼ਰੂਰ ਮੰਦਿਰ ਵਿੱਚ ਪਹੁੰਚੋ, ਸਾਰੇ ਫੰਕਸ਼ਨ ਅਟੈਂਡ ਕਰੋ ਜੀ। ਧੰਨਵਾਦ।
गिद्दड़बाहा से पत्रकार गोविंद गुप्ता की रिपोर्ट।